ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta news ਨਾਲ। ਪੰਜਾਬ ਦੀ ਵੱਡੀ ਖਬਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰੋ। ਵੀਡੀਓ ਸ਼ੁਰੂ ਕਰਦੇ ਹਾਂ ਜੀ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਰਾਜਵੀਰ ਜਵੰਦਾ ਦੀ ਮੌਤ ਦਾ ਰਾਜ ਬਿਲਕੁਲ ਖੁੱਲ ਚੁੱਕਿਆ ਹੈ। ਯਾਨੀ ਰਾਜਵੀਰ ਜਵੰਦਾ ਦੇ ਡਰੈਸ ਦੇ ਵਿੱਚ ਜਿਹੜਾ ਕਾਲਾ ਲਿਬਾਸ ਪਾਇਆ ਹੋਇਆ ਸੀ ਬਾਈਕ ਤੇ ਬੈਠਣ ਤੋਂ ਪਹਿਲਾਂ, ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜੀ ਵੀਡੀਓ ਸਾਡੇ ਪੰਜਾਬ ਦੇ ਅੰਦਰ ਲਗਭਗ ਕਹਿ ਸਕਦੇ ਜਿਵੇਂ ਪੰਜ ਪਰਸੈਂਟ ਲੋਕਾਂ ਨੇ ਹੀ ਦੇਖੀ ਹੈ, ਕਿਉਂਕਿ ਉਹ ਵੀਡੀਓ ਬਿਲਕੁਲ ਕੁਝ ਮਿੰਟ ਪਹਿਲਾਂ ਦੀ ਹੈ। ਇੱਕ ਬਲੌਗਿੰਗ ਦੇ ਤੌਰ ਤੇ ਰਾਜਵੀਰ ਜਵੰਦਾ ਨੇ ਬਣਾਈ ਸੀ ਔਰ ਆਪਣੇ ਦੋਸਤ ਦੇ ਨਾਲ ਜਦੋਂ ਉਹ ਡਰੈਸ ਪਾ ਕੇ ਬਹਿੰਦਾ ਇੱਕ ਗੱਡੀ ਦੇ ਵਿੱਚ, ਤਾਂ ਭਾਈ ਰਾਜਵੀਰ ਜਵੰਦਾ ਨੂੰ ਇਹ ਨਹੀਂ ਪਤਾ ਸੀ ਕਿ ਮੇਰੇ ਇਸ ਕਾਲੇ ਲਿਬਾਸ ਦੇ ਵਿੱਚ ਹੋਣੀ ਮੇਰੇ ਨਾਲ ਬੈਠ ਚੁੱਕੀ ਹੈ। ਯਾਨੀ ਇੱਕ ਐਸਾ ਡਰਾਵਨਾ ਸੱਚ ਪਹਿਲੀ ਵਾਰ ਸਾਡੇ ਪੰਜਾਬ ਦੇ ਅੰਦਰ ਪੰਜਾਬ ਦੇ ਵਾਸੀਆਂ ਨੂੰ ਮੈਂ ਦਿਖਾਉਣ ਜਾ ਰਿਹਾ, ਕਿਉਂਕਿ ਕਾਲੇ ਲਿਬਾਸ ਦੇ ਅੰਦਰ ਰਾਜਵੀਰ ਜਵੰਦਾ ਹੀ ਨਹੀਂ ਬਲਕਿ ਡਾਕਟਰਾਂ ਤੱਕ ਨੂੰ ਇਸ ਗੱਲ ਦੀ ਭਿਣਕ ਨਹੀਂ ਲੱਗੀ ਕਿ ਰਾਜਵੀਰ ਜਵੰਦਾ ਦੀ ਮੌਤ ਉਸੇ ਗੱਲ ਦੇ ਕਾਰਨ ਹੋਈ ਸੀ। ਕਹਿੰਦੇ ਜੀ ਐਕਸੀਡੈਂਟ ਹੋ ਗਿਆ, ਪਰ ਐਕਸੀਡੈਂਟ ਦੇ ਨਾਲ ਨਾਲ ਉਹਦੇ ਸੂਟ ਦੇ ਅੰਦਰ ਜਿਹੜਾ ਬਾਈਕ ਤੋਂ ਬੈਠਣ ਤੋਂ ਪਹਿਲਾਂ ਪਾਇਆ ਸੀ, ਉਹਦੇ ਅੰਦਰ ਐਸਾ ਕੀ ਸੀਗਾ ਜਿਹਦੇ ਕਾਰਨ ਰਾਜਵੀਰ ਜਵੰਦਾ ਦੀ ਮੌਤ ਹੋਈ ਹੈ। ਜੇਕਰ ਉਹ ਸੂਟ ਨਾ ਪਾਇਆ ਹੁੰਦਾ ਤਾਂ ਉਹ ਚੀਜ਼ ਵੀ ਨਾਲ ਨਾ ਹੁੰਦੀ, ਤਾਂ ਉਸ ਤੋਂ ਬਾਅਦ ਸ਼ਾਇਦ ਉਹ ਬਚ ਜਾਂਦਾ, ਕਿਉਂਕਿ ਜਦੋਂ ਤੁਸੀਂ ਵੀ ਸੁਣੋਗੇ ਤੁਹਾਡੇ ਹੋਸ਼ ਉੱਡ ਜਾਣਗੇ। ਬਹੁਤ ਸਾਰੀਆਂ ਖਬਰਾਂ ਪੰਜਾਬ ਦੇ ਅੰਦਰ ਚੱਲ ਚੁੱਕੀਆਂ ਨੇ। ਰਾਜਵੀਰ ਜਵੰਦਾ ਸਾਡੇ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ, ਸਾਡੀ ਇੰਡਸਟਰੀ ਨੂੰ, ਸੱਭਿਆਚਾਰਕ ਨੂੰ ਯਾਨੀ ਅਲਵਿਦਾ ਸਦਾ ਲਈ ਤਾਂ ਕਹਿ ਗਏ ਨੇ, ਪਰ ਇੱਕ ਆਪਣੇ ਪਿੱਛੇ ਇੱਕ ਬਹੁਤ ਵੱਡਾ ਮੈਸੇਜ ਔਰ ਜਿਹੜਾ ਉਹ ਸੂਟ ਪਾਇਆ ਸੀ ਉਹਦੀ ਪੋਲ ਜਾਣ ਤੋਂ ਬਾਅਦ ਖੁੱਲਦੀ ਹੈ। ਜੇਕਰ ਮੈਂ ਕਹਿੰਦਾ ਵੀ ਪਹਿਲਾਂ ਖੁੱਲਦੀ ਤਾਂ ਇਹਦਾ ਐਕਸ਼ਨ ਬਹੁਤ ਵੱਡੇ ਪੱਧਰ ਦੇ ਉੱਤੇ ਹੁੰਦਾ, ਕਿਉਂਕਿ ਉਹ ਸੂਟ ਦੇ ਵਿੱਚ ਬਹੁਤ ਵੱਡਾ ਮਾਮਲਾ ਛੁਪਿਆ ਹੋਇਆ ਸੀ। ਐਸੇ ਕਰਕੇ ਮੈਂ ਕਿਹਾ ਕਿ ਭਾਈ ਉਹ ਸੂਟ ਦੇ ਅੰਦਰ ਕਾਲੇ ਲਿਬਾਸ ਦੇ ਵਿੱਚ ਹੋਣੀ ਬੈਠੀ ਸੀ ਤੇ ਰਾਜਵੀਰ ਜਵੰਦਾ ਨੂੰ ਲੈ ਕੇ ਚਲੀ ਗਈ ਹੈ। ਕਿਉਂਕਿ ਜਦੋਂ ਦਾ ਐਕਸੀਡੈਂਟ ਹੁੰਦਾ ਕਿਸੇ ਵੀ ਬੰਦੇ ਨੂੰ ਕਿਸੇ ਵੀ ਬੰਦੇ ਨੂੰ ਭਿਣਕ ਤੱਕ ਨਹੀਂ ਲੱਗਦੀ ਕਿ ਰਾਜਵੀਰ ਜਵੰਦਾ ਐਕਸੀਡੈਂਟ ਦੇ ਨਾਲ ਮਰੇ ਨੇ ਜਾਂ ਉਹਦੀ ਰੀੜ੍ਹ ਦੀ ਹੱਡੀ, ਉਹਦੇ ਦਿਮਾਗ ਤੇ ਸੱਟ ਕਿਸ ਕਾਰਨ ਵੱਜੀ ਹੈ। ਅੱਜ ਤੁਹਾਨੂੰ ਪੂਰਾ ਸੱਚ ਮੈਂ ਦਿਖਾਉਣ ਜਾ ਰਿਹਾ ਔਰ ਉਸ ਤੋਂ ਬਾਅਦ ਇੱਕ ਐਸੀ ਵੀਡੀਓ ਜਿਨ੍ਹਾਂ ਲੋਕਾਂ ਤੇ ਐਕਸ਼ਨ ਹੋਣਾ ਤੈਅ ਆ, ਕਿਉਂਕਿ ਰਾਜਵੀਰ ਜਵੰਦਾ ਇੱਕ ਬਾਈਕ ਖਰੀਦਦੇ ਨੇ, ਫਿਰ ਉਸ ਤੋਂ ਬਾਅਦ ਉਹ ਆਪਣਾ ਸੈਲੀਬ੍ਰੇਟ ਵੀ ਕਰਦੇ, ਯਾਨੀ ਕੇਕ ਵੀ ਕੱਟਦੇ ਨੇ, ਉਹਦਾ ਵੀ ਉਹਨਾਂ ਨੇ ਇੱਕ ਬਲੌਗ ਦਾ ਸੀਨ ਪਾ ਦਿੱਤਾ ਸੀ। ਪਰ ਆਹ ਸੀਨ ਸ਼ਾਇਦ ਹੀ ਸਾਡੇ ਪੰਜਾਬ ਦੇ ਲੋਕਾਂ ਨੇ ਵੇਖਿਆ ਹੋਵੇ, ਕਿਉਂਕਿ ਕੁਝ ਹੀ ਟਾਈਮ ਪਹਿਲਾਂ ਰਾਜਵੀਰ ਜਵੰਦਾ ਦੇ ਨਾਲ ਉਹਦਾ ਦੋਸਤ ਹੈ, ਕਾਲਾ ਲਿਬਾਸ ਪਾਇਆ ਹੋਇਆ, ਪਰ ਉਹਨੂੰ ਭਿਣਕ ਨਹੀਂ ਕਿ ਮੇਰੇ ਸੂਟ ਦੇ ਅੰਦਰ ਮੌਤ ਬੈਠੀ ਹੈ। ਤਾਂ ਦੇਖੋ ਯਾਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਬਲਕਿ ਅੱਜ, ਕਿਉਂਕਿ ਰਾਜਵੀਰ ਜਵੰਦਾ ਦਾ ਕੁਝ ਹੀ ਟਾਈਮ ਪਹਿਲਾਂ ਦਾ ਇਹ ਦ੍ਰਿਸ਼ ਹੈ, ਇਹ ਵੀਡੀਓ ਹੈ, ਕਿਉਂਕਿ ਬਲੌਗਿੰਗ ਕਰਦਾ ਸੀ। ਤਾਂ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਇੱਕ ਐਸੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਦੇਖੋ।
ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਲਓ ਜੀ, ਅੱਜ ਅਸੀਂ ਚੱਲੇ ਆ ਘੁੰਮਣ ਫਿਰਨ ਵਾਸਤੇ ਸਵੇਰੇ ਸਵੇਰੇ। ਅਹ ਕਿੰਨਾ ਟਾਈਮ ਹੋਇਆ? ਛੇ ਸਾਢੇ ਛੇ ਦਾ ਟਾਈਮ ਹੈਗਾ ਤੇ ਗੱਡੀ ਦੇ ਵਿੱਚ ਜਾ ਰਹੇ ਆ ਤਿੰਨੇ ਸੱਜਣ। ਪਿੱਛੇ ਇੱਕ ਪਿਆਰਾ ਬੈਠਾ, ਲਾਈਟ ਜਗਾ ਲਾ ਵੀ ਇੱਥੇ ਲਾਈਟ ਜਗਾ। ਹਾਂ ਲੈ, ਇਧਰ ਚਿਹਰਾ ਦਿਖਾ, ਇੰਨਾ ਸੋਹਣਾ ਸੁਨੱਖਾ ਜਵਾਨ ਤੂੰ। ਹਵਾ ਵਾਲਾ ਦੇਖੋ ਵੀ, ਹਵਾ ਵਾਲਾ। ਅਸਲ 'ਚ ਸਾਡੀ ਗੱਡੀ ਦਾ ਪਿਛਲਾ ਸੱਜੇ ਪਾਸੇ ਵਾਲਾ ਜਿਹੜਾ ਟਾਇਰ ਹੈ, ਉਹਦੇ 'ਚ ਥੋੜੀ ਜਿਹੀ ਹਵਾ ਘੱਟ ਹੈ ਤੇ ਉਹ ਹਵਾ ਭਰਾਉਣ ਦੇ ਚੱਕਰ 'ਚ ਅਸੀਂ ਤਿੰਨ ਚਾਰ ਪਿੱਛੇ ਵੀ ਦੇਖ ਆਏ ਆ ਹਵਾ ਵਾਲੇ, ਉਹ ਨਿਕਲ ਕੇ ਉਹਨਾਂ ਤੇ ਲਿਖਿਆ ਹੋਇਆ ਸੀ ਮੁਫਤ ਹਵਾ। ਮੇਰਾ ਖਿਆਲ ਮੁਫਤ ਹਵਾ ਨਹੀਂ ਭਰਾਉਣੀ ਚਾਹੀਦੀ, ਇਸ ਕਰਕੇ ਅਸੀਂ ਕੋਈ ਪੈਸੇ ਵਾਲਾ ਦੇਖ ਰਹੇ ਆ, ਪਰ ਇੰਨੀ ਸਵੇਰੇ ਸਵੇਰੇ ਕੋਈ ਉੱਠਿਆ ਨਹੀਂ। ਨਹੀਂ ਤਾਂ ਫਿਰ ਆਪਣੇ ਕੋਲ ਪੰਪ ਹੈਗਾ ਆਪਦਾ ਜਿੰਦਾਬਾਦ, ਉਹ ਭਰ ਲਾਂਗੇ ਫਿਰ ਆਪਾਂ। ਤੇ ਬਾਕੀ ਦੇਖਦੇ ਆ, ਜੇ ਮਿਲ ਗਿਆ ਤਾਂ ਫਿਰ ਆਜੋ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਰਾਜਵੀਰ ਜਵੰਦਾ ਆਪਣੇ ਦੋਸਤਾਂ ਦੇ ਨਾਲ ਬੜਾ ਗੱਡੀ ਦੇ ਵਿੱਚ ਮਗਨ ਸੀ, ਬੜੀਆਂ ਯਾਨੀ ਇੱਕ ਕਾਮੇਡੀ ਦੀਆਂ ਗੱਲਾਂ ਕਰ ਰਿਹਾ ਸੀ, ਬੜਾ ਸੋਹਣਾ ਲੱਗ ਰਿਹਾ ਸੀ। ਪਰ ਦੇਖੋ ਦ੍ਰਿਸ਼ ਫਿਰ ਕਿਵੇਂ ਬਦਲਦਾ। ਥੋੜੇ ਜਿਹੇ ਟਾਈਮ ਦੇ ਬਾਅਦ ਇਹੀ ਰਾਜਵੀਰ ਜਵੰਦਾ ਆਪਣੀ ਬਾਈਕ ਤੇ ਬਹਿੰਦੇ ਨੇ, ਉਹ ਡਰਾਈਵਿੰਗ ਕਰਦੇ ਨੇ, ਯਾਨੀ ਪਹਾੜੀ ਇਲਾਕੇ ਦੇ ਵਿੱਚ ਲੈ ਲਓ ਚਾਹੇ ਕਿਸੇ ਵੀ ਇਲਾਕੇ ਦੇ ਵਿੱਚ, ਉਹਨੂੰ ਕੋਈ ਭਿਣਕ ਨਹੀਂ ਸੀ ਕਿ ਮੇਰੀ ਮੌਤ ਅੱਜ ਤੈਅ ਹੈ, ਕਿਉਂਕਿ ਉਹਦੇ ਸੂਟ ਦੇ ਅੰਦਰ, ਜਿਹੜੀ ਗੱਲ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਦੱਸੀ ਹੈ, ਉਹਦੇ ਸੂਟ ਦੇ ਅੰਦਰ ਹੋਣੀ ਬੈਠੀ ਸੀ। ਉਹਦੀ ਹੱਡੀ ਕਿਉਂ ਟੁੱਟੀ ਹੈ, ਮਣਕਾ ਕਿਉਂ ਟੁੱਟਿਆ ਹੈ, ਸੱਟ ਕਿਵੇਂ ਲੱਗੀ ਹੈ, ਦਿਮਾਗ ਤੱਕ ਕਿਵੇਂ ਚਲੀ ਗਈ ਹੈ। ਹੁਣ ਸਭ ਤੋਂ ਵੱਡੀ ਖਬਰ ਤੇ ਅਹਿਮ ਗੱਲ ਜਿਹੜੀ ਤੁਹਾਡੇ ਸਾਹਮਣੇ ਧਰੂੰਗਾ, ਤੁਹਾਡੇ ਵੀ ਪੈਰਾਂ ਥੱਲੇ ਜ਼ਮੀਨ ਖਿਸਕ ਜਾਣੀ ਹੈ ਕਿ ਹੋ ਕਿਵੇਂ ਗਿਆ, ਐਦਾਂ ਹੋ ਕਿਵੇਂ ਸਕਦਾ ਹੈ? ਕਿਉਂਕਿ ਯਕੀਨ ਕਰਨਾ ਮੁਸ਼ਕਿਲ ਹੈ, ਪਰ ਯਕੀਨ ਕਰਨਾ ਪੈਣਾ, ਹੁਣ ਤਾਂ ਸੱਚ ਹੈ। ਦੇਖੋ ਵੀ ਸਭ ਤੋਂ ਪਹਿਲਾ ਸਵਾਲ, ਰਾਜਵੀਰ ਜਵੰਦਾ ਬਾਈਕ ਤੇ ਬਹਿੰਦੇ ਨੇ, ਉਹਦੇ ਜਿਹੜਾ ਸੂਟ ਪਾਇਆ ਹੋਇਆ ਸੀ ਇੱਕ ਆਮ ਮੋਟਰਸਾਈਕਲ ਦੀ ਕੀਮਤ ਦਾ, ਯਾਨੀ ਰਾਜਵੀਰ ਜਵੰਦਾ ਦੇ ਇੱਕ ਸੂਟ ਪਾਇਆ ਹੋਇਆ ਸੀ ਜਿਹਦੇ ਵਿੱਚ ਰੀੜ੍ਹ ਦੀ ਹੱਡੀ ਔਰ ਦੂਜੇ ਪਾਸੇ ਹੈਲਮਟ ਸੀ ਜਿਹੜਾ, ਔਰ ਦਸਤਾਨੇ, ਉਹ ਵੀ ਐਸੇ ਦਸਤਾਨੇ ਤੁਹਾਡਾ ਹੱਥ ਵੀ ਨਹੀਂ ਟੁੱਟ ਸਕਦਾ ਜੇਕਰ ਤੁਹਾਡੇ ਸੱਟ ਲੱਗਦੀ ਹੈ ਡਿੱਗ ਕੇ, ਕੂਹਣੀਆਂ ਤੱਕ ਗੋਡਿਆਂ ਤੱਕ ਪੂਰਾ ਪ੍ਰੋਟੈਕਸ਼ਨ ਦੇ ਵਿੱਚ, ਪੂਰਾ ਯਾਨੀ ਆਪਦੀ ਸਿਕਿਉਰਿਟੀ ਦੇ ਵਿੱਚ ਸੀ ਇੱਕ ਤਰ੍ਹਾਂ ਦਾ ਰਾਜਵੀਰ ਜਵੰਦਾ। ਉਹ ਸੂਟ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਿਹਾ ਸੀ, ਪਰ ਉਸ ਨੂੰ ਇਹ ਭਿਣਕ ਨਹੀਂ ਸੀ ਕਿ ਇਹੀ ਸੂਟ ਮੇਰੀ ਜਾਨ ਲੈ ਲੂਗਾ। ਹੁਣ ਸਾਰੇ ਕਹਿੰਦੇ ਨੇ ਜੀ ਰੀੜ੍ਹ ਦੀ ਹੱਡੀ ਐਕਸੀਡੈਂਟ ਦੇ ਨਾਲ ਟੁੱਟੀ ਹੈ ਤਾਂ ਉਹਦੇ ਸਿਰ ਦੇ ਵਿੱਚ ਸੱਟ ਵੱਜੀ ਹੈ, ਮੰਨ ਲਈ ਗੱਲ, ਪਰ ਇਹ ਟੁੱਟੀ ਕਿਉਂ ਹੈ? ਦਰਅਸਲ ਦੇ ਵਿੱਚ ਜਿਹੜਾ ਸੂਟ ਪਾਇਆ ਸੀ ਉਹ ਸੂਟ ਇੰਨਾ ਕੱਸਿਆ ਹੋਇਆ ਸੀ ਕਿ ਰੀੜ੍ਹ ਦੀ ਹੱਡੀ ਜਾਂ ਉਹਦੇ ਸਿਰ ਦੇ ਵਿੱਚ ਇੰਨਾ ਮਹਿੰਗਾ ਹੈਲਮਟ ਲੱਗਿਆ ਹੋਵੇ, ਤੁਹਾਨੂੰ ਪਤਾ ਕਿ ਹੈਲਮਟ ਦੇ ਨਾਲ ਸੱਟ ਨਹੀਂ ਲੱਗਦੀ, ਤਾਂ ਫਿਰ ਇੰਨੇ ਮਹਿੰਗਾ ਹੋਣ ਦੇ ਬਾਵਜੂਦ ਇੱਕ ਲੱਖ ਰੁਪਏ ਤੱਕ ਦਾ ਸਮਾਨ ਪਾਇਆ ਹੋਇਆ ਸੀ। ਉਹ ਸੂਟ ਦੇ ਵਿੱਚ ਇੰਨਾ ਹਾਰਡਪਨ ਸੀ ਕਿ ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ ਤਾਂ ਭਾਈ ਰੀੜ੍ਹ ਦੀ ਹੱਡੀ ਲਾ ਲਓ ਤੇ ਪੂਰੇ ਸਰੀਰ ਨੂੰ ਹੀ ਲਾ ਲਓ, ਜਦੋਂ ਉਹਦਾ ਐਕਸੀਡੈਂਟ ਹੁੰਦਾ ਕੋਈ ਵੀ ਸਰੀਰ ਨੂੰ ਯਾਨੀ ਇੱਧਰ ਉੱਧਰ ਹਿੱਲਣ ਡੁੱਲਣ ਦੀ ਕੋਈ ਸਪੇਸ ਨਹੀਂ ਸੀ। ਕਿਉਂ? ਕਿਉਂਕਿ ਰਾਜਵੀਰ ਜਵੰਦਾ ਦਾ ਸਰੀਰ ਬਿਲਕੁਲ ਇੱਕਦਮ ਕੱਸਿਆ ਹੋਇਆ ਸੀ, ਇੱਕਦਮ ਕੋਈ ਵੀ ਸਪੇਸ ਨਹੀਂ ਮਿਲਿਆ ਕਿ ਸਰੀਰ ਐਂ ਹਿੱਲ ਸਕੇ ਜਾਂ ਐਂ ਹਿੱਲ ਸਕੇ। ਇਸ ਕਰਕੇ ਰੀੜ੍ਹ ਦੀ ਹੱਡੀ ਯਾਨੀ ਦੋ ਤਿੰਨ ਥਾਂ ਤੋਂ ਟੁੱਟ ਗਈ ਹੈ। ਉਹ ਕਿਉਂ ਟੁੱਟੀ ਹੈ? ਕਿਉਂਕਿ ਸੂਟ ਸੀ ਜਿਹੜਾ ਉਹ ਕੱਸਿਆ ਹੋਇਆ ਸੀ, ਹਾਰਡ ਸੀ, ਇਸ ਕਰਕੇ ਉਹ ਸੂਟ ਦੇ ਵਿੱਚ ਕਾਲੇ ਲਿਬਾਸ ਦੇ ਵਿੱਚ ਹੋਣੀ ਬੈਠੀ ਸੀ। ਹੈਲਮਟ ਇੰਨਾ ਮਹਿੰਗਾ, ਆਮ ਹੈਲਮਟ ਦੇ ਵਿੱਚ ਨਹੀਂ ਸੱਟ ਲੱਗਦੀ ਬੰਦੇ ਦੇ ਸਿਰ ਤੇ। ਤੇ ਜਿਹੜਾ ਰਾਜਵੀਰ ਜਵੰਦਾ ਕੋਲ ਮੋਟਰਸਾਈਕਲ ਸੀ, ਦੇਖੋ ਸਤਾਈ ਲੱਖ ਦਾ ਸੀ, ਪਰ ਦੂਜੇ ਪਾਸੇ ਹੈਲਮਟ ਸੀ ਜਿਹੜਾ ਉਹ ਬਹੁਤ ਹੀ ਕੀਮਤ ਦੱਸੀ ਜਾ ਰਹੀ ਹੈ, ਫੇਰ ਵੀ ਉਸ ਬੰਦੇ ਦੇ ਸਿਰ ਤੇ ਸੱਟ ਵੱਜੀ ਹੈ। ਹੁਣ ਇਹਦੇ ਵਿੱਚ ਤੁਸੀਂ ਕੀ ਲਾਓਗੇ? ਇੱਕ ਐਡਾ ਹਾਰਡ ਮਟੀਰੀਅਲ ਦਾ ਸੂਟ, ਉਹਦਾ ਹੈਲਮਟ, ਇਹਦਾ ਜ਼ਿੰਮੇਵਾਰੀ ਕਿਹਨੂੰ ਜਾਂਦੀ ਹੈ? ਇਹਦਾ ਦੋਸ਼ ਕਿਹਦੇ ਉੱਤੇ ਲੱਗਦਾ? ਜਿਹੜੇ ਲੋਕਾਂ ਨੇ ਬਾਈਕ ਦਿੱਤੀ, ਬਾਈਕ ਦੇਣ ਵਾਲਿਆਂ ਦੇ ਉੱਤੇ ਜਾਂਦਾ। ਜਿਹੜੇ ਲੋਕਾਂ ਤੋਂ ਬਾਈਕ ਖਰੀਦੀ ਉਹਦਾ ਸੂਟ ਪਾਇਆ ਗਿਆ, ਉਹਨੂੰ ਸੂਟ ਦਿੱਤਾ ਗਿਆ, ਤਾਂ ਉਹਨਾਂ ਲੋਕਾਂ ਤੇ ਐਕਸ਼ਨ ਹੋਣਾ ਬਣਦਾ, ਕਿਉਂਕਿ ਇੱਕ ਪਾਸੇ ਪ੍ਰੋਟੈਕਸ਼ਨ ਹੈ, ਬੰਦੇ ਦੀ ਸੇਫਟੀ ਹੈ, ਪਰ ਸੇਫਟੀ ਦੇ ਨਾਂ ਤੇ ਇੱਕ ਆਮ ਹੈਲਮਟ ਤੋਂ ਵੀ ਜ਼ਿਆਦਾ ਯਾਨੀ ਕਿ ਨਰਮ ਚੀਜ਼ ਦੇ ਦਿੱਤੀ, ਜਿਹਦੇ ਵਿੱਚ ਕਿ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਇੱਕ ਉਹ ਸੂਟ ਦੇ ਕਾਰਨ ਬਹੁਤ ਵੱਡਾ ਝਟਕਾ ਲੱਗਿਆ। ਇਸ ਗੱਲ ਨੂੰ ਸੱਚ ਜਾਣਿਓ, ਇੰਨੇ ਪੈਸੇ ਲਾ ਕੇ ਵੀ ਆਪਣੇ ਸੂਟ ਦੇ ਕਾਰਨ ਉਹਨੂੰ ਲੱਗਦਾ ਸੀ ਕਿ ਮੈਂ ਸੇਫ ਹਾਂ, ਪਰ ਫੇਰ ਵੀ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਹੈ। ਇਹਦਾ ਮਤਲਬ ਕੀ ਹੈ? ਕਿਸੇ ਨੇ ਕੱਢਿਆ? ਕੋਈ ਕਹਿੰਦਾ ਜੀ ਢੱਠੇ 'ਚ ਵੱਜ ਗਿਆ ਜਾਂ ਗੱਡੀ 'ਚ ਵੱਜ ਗਿਆ, ਮੰਨ ਲਈ ਗੱਲ, ਐਕਸੀਡੈਂਟ ਤਾਂ ਹੋ ਗਿਆ, ਪਰ ਭਾਈ ਜਿਹੜਾ ਸੂਟ ਪਾਇਆ ਸੀ ਕਮ ਸੇ ਕਮ ਸਿਰ ਦਾ ਹੈਲਮਟ ਸਿਰ ਨੂੰ ਤਾਂ ਪ੍ਰੋਟੈਕਟ ਕਰਦਾ। ਔਰ ਦੂਜੇ ਪਾਸੇ ਜਿਹੜੇ ਰੀੜ੍ਹ ਦੀ ਹੱਡੀ ਤੱਕ ਸੂਟ ਪਾਏ ਹੋਏ ਸੀ, ਕਹਿੰਦੇ ਜੀ ਰੀੜ੍ਹ ਦੀ ਹੱਡੀ ਦੇ ਵਾਸਤੇ ਸੇਫਟੀ ਸੀ ਉਹ ਸੂਟ ਦੇ ਅੰਦਰ ਕਿ ਕੋਈ ਵੀ ਮੇਰੇ ਤੇ ਫ੍ਰੈਕਚਰ ਨਾ ਹੋ ਜਾਵੇ ਜੇਕਰ ਮੈਂ ਡਿੱਗਦਾ ਵੀ ਹਾਂ। ਤਾਂ ਫੇਰ ਉਹ ਸੂਟ ਰਾਜਵੀਰ ਜਵੰਦਾ ਨੂੰ ਉਸੇ ਜਗ੍ਹਾ ਤੋਂ ਤੋੜਦਾ ਜਿੱਥੋਂ ਕਿ ਉਸ ਜਗ੍ਹਾ ਦੇ ਸੇਫਟੀ ਬਣਾਈ ਗਈ ਸੀ। ਤਾਂ ਹੁਣ ਤੁਸੀਂ ਦੱਸੋ, ਜਿਹੜਾ ਸੂਟ ਰਾਜਵੀਰ ਜਵੰਦਾ ਨੂੰ ਦਿੱਤਾ ਗਿਆ, ਇਹ ਸੋਚੀ ਸਮਝੀ ਸਾਜ਼ਿਸ਼ ਹੈ, ਉਹ ਸੂਟ ਦੇ ਵਿੱਚ ਕਮੀ ਸੀ, ਐਸ ਕਰਕੇ ਉਹਨਾਂ ਤੇ ਬੈਨ ਲੱਗਣਾ ਚਾਹੀਦਾ, ਐਕਸ਼ਨ ਵੀ ਹੋਣਾ ਚਾਹੀਦਾ, ਕਿਉਂਕਿ ਰਾਜਵੀਰ ਜਵੰਦਾ ਹੀ ਨਹੀਂ ਬਲਕਿ ਪਤਾ ਨਹੀਂ ਕਿੰਨੇ ਕੁ ਮੁਲਕ ਦੇ ਅੰਦਰ ਸਾਡੇ ਨੌਜਵਾਨ ਇਸ ਗੱਲਾਂ ਦੇ ਨਾਲ ਮੌਤ ਦੇ ਰਾਹ ਵਧਣਗੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।